ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲਹਿਰਾ ਬੇਟ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਬਿਲਕੁਲ ਪੀਰ ਮੁਹੰਮਦ ਲਾਗੇ ਆ ਦੋਸਤੋ, ਇੱਕ ਪਾਸੇ ਸੂਦਾਂ ਪਿੰਡ ਬਿਲਕੁਲ ਲਾਗੇ ਆ, ਠੀਕ ਆ ਜੀ। ਤੇ ਮਖੂ ਤੋਂ ਤਕਰੀਬਨ ਜੇਕਰ ਦੂਰ ਦੀ ਦੂਰੀ ਦੀ ਗੱਲ ਕਰ ਲਈਏ ਤੇ ਦੋਸਤੋ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ। ਤੇ ਮਖੂ ਤੋਂ ਕੋਟ ਈਸੇ ਖਾਂ ਰੋਡ ਦੇ ਉੱਪਰ ਦੋਸਤੋ ਪਿੰਡ ਲਹਿਰਾ ਬੇਟ ਆ, ਤੇ ਲਹਿਰੇ ਤੋਂ ਬਿਲਕੁਲ ਅੱਗੇ ਪਿੰਡ ਪੀਰ ਮੁਹੰਮਦ ਆ ਜਾਂਦਾ ਜੀ, ਠੀਕ ਆ ਜੀ। ਤੇ ਵੀਰ ਗੁਰਵਿੰਦਰ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਤੇ ਮੱਝਾਂ ਤੁਹਾਨੂੰ ਅੱਜ ਦੋਸਤੋ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਲੀਟਰ ਵਾਲੀਆਂ ਮੱਝਾਂ ਦਿਖਾ ਦਾਂਗੇ। ਇੱਕ ਗੱਲ ਹੁੰਦੀ ਆ ਦੋਸਤੋ ਕਹਿ ਕੇ ਵੀ ਦੁੱਧ ਜਿਹੜਾ ਦੋਸਤੋ ਕਹਿ ਦੇਣਾ ਤਾਂ ਉਹਨਾਂ ਨਿਕਲਣਾ ਨਹੀਂ, ਪਰ ਇੱਥੇ ਦੁੱਧ ਦੋਸਤੋ ਦੋ ਟਾਈਮ ਕੋਈ ਵੀਰ ਚਵਾਈ ਕਰ ਲੇ, ਕੋਈ ਤਿੰਨ ਟਾਈਮ ਚਵਾਈ ਕਰ ਲੇ। ਚੌਦਾਂ ਕਿਲੋ ਵਾਲੀ ਮੱਝ ਵੀ ਦੋਸਤੋ ਦਿਖਾਵਾਂਗੇ, ਸੋਲਾਂ ਕਿਲੋ ਹਾਜ਼ਰ ਦੁੱਧ ਵੀ ਦਿਖਾਵਾਂਗੇ, ਪੂਰੀ ਡਿਟੇਲ ਵੀਰ ਗੁਰਵਿੰਦਰ ਤੋਂ ਲੈ ਲਾਂਗੇ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਲਹਿਰਾ ਹੀ ਬੇਟ ਕਰਨੀ ਆ, ਬਿਲਕੁਲ ਨੇੜੇ ਮਖੂ, ਠੀਕ ਆ ਜੀ। ਤੇ ਆਜੋ ਕਰਦੇ ਆ ਗੱਲਬਾਤ ਵੀਰ ਗੁਰ ਗੁਰਵਿੰਦਰ ਵੀਰੇ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਜੀ? ਠੀਕ ਆ। ਸੋ ਗੁਰਵਿੰਦਰ ਵੀਰੇ, ਜਿੱਦਾਂ ਕਿ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ, ਵਪਾਰ ਦਾ ਕੰਮ ਤੁਹਾਡਾ ਬਹੁਤ ਪੁਰਾਣਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਆ ਜੀ।
ਚਲੋ ਇੰਨਾ ਵੀ ਬਿਲਕੁਲ ਵਪਾਰ ਦਾ ਕੰਮ ਪੁਰਾਣਾ, ਵੀਡੀਓ ਆਪਾਂ ਬੇਸ਼ੱਕ ਇੱਥੋਂ ਘੱਟ ਪਾਉਣੇ ਆ ਕਿਉਂਕਿ ਅੱਡੇ ਤੇ ਮਾਲ ਚੰਗਾ ਸਾਫ ਸੁਥਰਾ ਉੱਚਾ ਮਾਲ ਆਉਂਦਾ।
ਹਾਂਜੀ ਹਾਂ,
ਤਾਂ ਮੈਨੂੰ ਲੱਗਦਾ ਵੀ ਜਦੋਂ ਆਪਾਂ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਕਰਨੇ ਨਾ ਇਹ ਪਸ਼ੂ, ਕਿਤੇ ਨਾ ਕਿਤੇ ਵੀਰਾਂ ਨੇ ਵੀ ਕਹਿਣਾ ਵੀ ਕਿਤੇ ਨਾ ਕਿਤੇ ਮਹਿੰਗਾ, ਪਰ ਮੈਨੂੰ ਲੱਗਦਾ ਵੀ ਇੰਨੇ ਲੀਟਰ ਚਵਾਉਣਾ ਵੀ ਅੱਜ ਕੱਲ੍ਹ ਮੈਨੂੰ ਲੱਗਦਾ ਸੁਪਨਾ ਹੀ ਹੋਇਆ ਪਿਆ।
ਹਾਂਜੀ ਹਾਂਜੀ ਹਾਂਜੀ।
ਸੋ ਕਹਿ ਦੇਣਾ ਪੰਦਰਾਂ ਲੀਟਰ ਚਵਾਊਗੀ, ਪਰ ਇੱਥੇ ਆ ਵੀ ਜਿਹੜਾ ਰੈਡੀ ਆ ਵੀ ਤੁਸੀਂ ਆਨੇ ਵੀ ਬਿਲਕੁਲ ਕੰਡਾ ਕਰਕੇ ਲੈ ਕੇ ਜਾਵੇ।
ਆਪਾਂ ਵੀਰ ਜੀ ਉਹ ਕੰਡਾ ਰੱਖਿਆ, ਜ਼ੀਰੋ ਦੇ ਅਗਲਾ ਕਰੇ ਤੇ ਬਾਲਟੀ ਦਾ ਵਜਨ ਕੱਢ ਕੇ ਤੋਲੇ, ਠੀਕ ਗੱਲ ਕਿ ਨਹੀਂ?
ਆ ਆ ਤੋਲੇ ਬਿਲਕੁਲ,
ਆਪਾਂ ਇਹ ਪਸ਼ੂ ਵੇਚਣਾ, ਇਹ ਨਹੀਂ ਵੀ ਮੰਨ ਲਓ ਲੋਕਾਂ ਨੂੰ ਕਹਿ ਤਾ ਬਾਰਾਂ ਕਿਲੋ ਤੇ ਮਗਰੋਂ ਨਿਕਲੇ ਛੇ ਕਿਲੋ, ਉਹ ਗੱਲ ਨਹੀਂ ਗੀ।
ਹਾਂ ਜੀ, ਉਹ ਗੱਲ ਨਹੀਂ।
ਜੇ ਹੁਣ ਆਪਾਂ ਦਾ ਸੋਲਾਂ ਕੀਤਾ ਤਾਂ ਸੋਲਾਂ ਚਵਾ ਕੇ ਦੇਣਾ।
ਹੂੰ
ਦੋ ਟਾਈਮ ਪਹਿਲਾਂ ਬੰਦਾ ਖਾਲੀ ਕਰੇ, ਟਾਈਮ ਤੇ ਖਾਲੀ ਕਰੇ, ਛੇ ਵਜੇ ਕਰਨੀ ਸੱਤ ਵਜੇ ਟਾਈਮ ਤੋਂ ਆਣ ਕੇ ਚੋਵੇ ਟਾਈਮ।
ਬਿਲਕੁਲ। ਆ ਬੇਸ਼ੱਕ ਦੋ ਟਾਈਮ ਚਵਾਈ, ਇੱਕ ਟਾਈਮ ਖਾਲੀ ਤੇ ਦੋ ਟਾਈਮ ਚਵਾਈ ਕਰੇ।
ਚਾਰ ਟਾਈਮ ਜਿੰਨਾ ਟਾਈਮ ਮਰਜ਼ੀ ਚੋਈ, ਜਿੰਨਾ ਟਾਈਮ ਮਰਜ਼ੀ ਚੋਈ ਜਾਵੇ ਜੀ, ਭਾਵੇਂ ਮਹੀਨਾ ਚੋਈ ਜਾਵੇ।
ਅੱਛਾ ਗੁਰਵਿੰਦਰ ਵੀਰ, ਮੱਝਾਂ ਆਪਣੇ ਕੋਲ ਚਾਰ ਨੇ ਅੱਜ, ਸੋ ਡਿਟੇਲ ਲੈ ਲੈਂਦੇ ਆ।
ਹਾਂਜੀ,
ਤੇ ਇਹ ਪਹਿਲੇ ਨੰਬਰ ਤੇ ਆਪਾਂ ਜਿਹੜੀ ਇਹ ਮੱਝ ਦਿਖਾਉਣੀ ਹੈ, ਸੂਆ ਕਿੰਨਵਾਂ ਸੂਈ ਹੈ?
ਇਹ ਸੂਆ ਤੀਜਾ ਹੈ ਜੀ।
ਸੂਆ ਤੀਜਾ, ਸੂਆ ਤੀਜਾ ਸੂਈ ਹੈ। ਤੇ ਮਾੜਾ ਜਿਹਾ ਇੱਥੋਂ ਸਾਈਡ ਕਰ ਲਈ ਆਪਾਂ, ਲਾਈਟ ਬਿਜਲੀ ਤੋਂ ਇੱਕ ਸਾਈਡ ਤੇ ਕਰ ਲਈਏ।
ਐ ਐ ਨੂੰ ਰਾਜੂ ਕਰ, ਇਹ ਤਾਂ ਮੈਂ ਕਾਹਲੀ ਪੈਣ ਡਈ ਚਵਾਉਣ
ਤੇ ਸੂਆ ਦੋਸਤੋ ਤੀਜਾ, ਪਸ਼ੂ ਕਾਲੇ ਪਏ ਨੇ। ਆਪਾਂ ਥੋੜਾ ਜਿਹਾ ਪ੍ਰੋਗਰਾਮ ਜਿਹੜਾ ਦੋਸਤੋ ਲੇਟ ਹੋ ਗਏ ਸੀਗੇ ਕੰਮਕਾਜ ਦੇ ਵਿੱਚੋਂ। ਤੇ ਸੂਆ ਤੀਜਾ, ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਮਗਰ ਹੋ ਜਾਓ ਤੁਸੀਂ। ਹਾਂਜੀ, ਦਿਨ ਵੀਹ ਕੁ ਦਿਨ ਹੋ ਗਏ ਜੀ ਆ ਬੱਚਿਆਂ ਦਾ।
ਦਿਨ ਵੀਹ ਕੁ ਦਿਨ ਹੋ ਗਏ। ਮਗਰ ਕੱਟਾ ਦੇ, ਮਗਰ ਮੇਲ ਕਾਫ ਆ, ਵੀਹਾਂ ਦਿਨਾਂ ਦੀ ਸੂਈ ਹੈ ਭਰਾਵੋ, ਆਹ ਦੇਖੋ।
ਹਾਂਜੀ, ਮਗਰ ਕੱਟਾ ਜੀ। ਹਾਂ
ਤੇ ਗੁਰਵਿੰਦਰ ਵੀਰਾ, ਦੁੱਧ ਹੁਣ ਮੌਕੇ ਤੇ ਕੀ ਚਵਾ ਦਾਂਗੇ?
ਵੀਰ ਜੀ, ਜੇ ਤਾਂ ਲੀਟਰਾਂ ਲੂਟਰਾਂ ਮਾਰਨਾ ਫਿਰ ਤਾਂ ਭਾਵੇਂ ਅਠਾਰਾਂ ਵੀਹ ਗਈ ਜਾਈਏ, ਤੇ ਜਿਹੜਾ ਕੰਡੇ ਤੇ ਤੋਲ ਕੇ ਦੇਣਾ ਆਪਾਂ ਉਹ ਸੋਲਾਂ ਲੀਟਰ ਆਪਾਂ ਤੋਲ ਕੇ ਦਿਆਂਗੇ।
ਆਹ ਸੋਲਾਂ ਲੀਟਰ।
ਹਾਂ, ਵਧੇਗਾ ਮਾਸਾ, ਘਟਦਾ ਨਹੀਂ।
ਲਓ ਜੀ।
ਹਾਂ, ਟਾਈਮ ਤੋਂ ਟਾਈਮ ਚਵਾਵਾਂਗੇ, ਇਹ ਨਹੀਂ ਮੰਨ ਲਓ ਵੀ ਜਿਹੜੇ ਟਾਈਮ ਖਾਲੀ ਕਰੇ ਉਸ ਟਾਈਮ ਆਣ ਕੇ ਅਗਲਾ ਚੋਵੇ।
ਤੇ ਚਵਾਈ ਚਵੂਈ ਕਹਿ ਲਈਏ ਵੀ ਹੂੰ ਚੋਵੇ।
ਹਾਂ, ਤੋਰ ਦੇ ਰਾਜੂ ਪਰਾਂ ਨੂੰ।
ਲਓ ਵੀ ਵੀਰੇ, ਖੋਲ ਕੇ ਲੰਮਾ ਤੋਰ ਦੀ। ਸੋ ਦੋਸਤੋ ਤੀਜਾ ਸੂਆ ਤੁਹਾਨੂੰ ਮੱਝ ਦਿਖਾਉਣੀ ਹੈ, ਬਹੁਤ ਵਧੀਆ ਤੇ ਵੱਡੀ ਮੱਝ ਆ। ਦੁੱਧ ਵਾਲੇ ਪੱਖੋਂ ਵੀ ਵੇਖੀਏ ਤੇ ਸੋਲਾਂ ਲੀਟਰ ਗਰੰਟਡ ਦੁੱਧ ਆ। ਸੋ ਬਹੁਤੇ ਵੀਰ ਕਹਿ ਦਿੰਦੇ ਵੀ ਪੰਦਰਾਂ ਸੂਣ ਤੋਂ ਬਾਅਦ ਦੇਊਗੀ, ਠੀਕ ਆ। ਇੱਥੇ ਦੇਊਗੀ ਦੋਸਤੋ ਨਹੀਂ ਹੈਗਾ, ਬਿਲਕੁਲ ਜਿਹੜੀ ਤੁਸੀਂ ਚਵਾਈ ਕਰੋਗੇ, ਠੀਕ ਆ। ਆਹ ਦੇਖੋ ਜੀ, ਲਓ ਜੀ, ਠੀਕ ਆ ਜੀ।
ਦੂਜੇ ਚੋਲੇ ਨਾ ਕਿਸਾਨ
ਸੋਲਾਂ ਲੀਟਰ ਦੀ ਚਵਾਈ ਦੋਸਤੋ ਇਸ ਮੱਝ ਦੇ ਕੋਲ ਹਾਜ਼ਰ ਆ। ਬਾਕੀ ਥਣ ਚੱਡਾ ਵੇਖ ਕੇ ਤੁਸੀਂ ਨਾਰਮਲੀ ਆ ਜੱਜਮੈਂਟ ਕਰ ਲਿਓ।
ਆ ਵੇਖ ਲਓ, ਮਗਰੋਂ ਵਿਖਾ ਦਿਓ, ਮਗਰੋਂ ਮਗਰਲੇ ਬਣੇ ਹੋ ਜਾਓ।
ਆਹ ਦੇਖੋ ਜੀ, ਆਹ ਲਓ ਜੀ, ਲਓ ਜੀ, ਤੋਰੋ, ਲੰਮਾ ਹੀ ਤੋਰਦੇ ਜੀ। ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਬੈਸਟ ਅਡਰ ਕੁਆਲਿਟੀ ਹੈ ਦੋਸਤੋ। ਥਣ ਬਹੁਤ ਵਧੀਆ, ਮੁੱਠੀ ਥਣ ਲੰਬਾਈ ਦੇ ਵਿੱਚ, ਤੇ ਸੋਲਾਂ ਕਿਲੋ ਦੁੱਧ ਬਿਲਕੁਲ ਹਾਜ਼ਰ ਆ ਨੈਟ। ਚੰਗੀ ਮਿਲਕ ਕਪੈਸਿਟੀ ਹੈ ਦੋਸਤੋ ਅੱਜ ਦੇ ਸਮੇਂ। ਬਾਕੀ ਵੀਹ ਕੁ ਦਿਨ ਹੋਏ ਆ, ਦੁੱਧ ਤੁਸੀਂ ਆਪਦੀ ਸੇਵਾ ਹੋ ਸਕਦਾ ਦੋਸਤੋ ਸੋਲਾਂ ਤੋਂ ਪਲੱਸ ਵੀ ਬਿਲਕੁਲ ਚੋਲੋ। ਬਾਕੀ ਵੀਰ ਕਹਿੰਦਾ ਵੀ ਜੇਕਰ ਡੱਬੇ ਵਾਲਾ ਲੀਟਰ ਵਾਲਾ ਦੁੱਧ ਮਿਲਣੀ ਹੈ ਤੇ ਅਠਾਰਾਂ ਹੈ, ਤੇ ਬਾਕੀ ਦੋਸਤੋ ਕੰਡੇ ਵਾਲਾ ਜਿਹੜਾ ਦੁੱਧ ਆ ਬਿਲਕੁਲ ਕੰਡਾ ਕਰਕੇ ਲੈਣਾ ਉਹ ਸੋਲਾਂ ਲੀਟਰ, ਠੀਕ ਹੈ ਜੀ, ਮਿਲਕ ਕਪੈਸਿਟੀ। ਤੇ ਬੱਚਾ ਥੱਲੇ ਇਹਦੇ ਮੇਲ ਕਾਫ ਆ, ਕੱਟਾ ਤੁਸੀਂ ਵੇਖ ਸਕਦੇ ਜਾ, ਦੇਖੋ ਜੀ, ਠੀਕ ਆ। ਤੇ ਬਾਕੀ ਆਜੋ ਕਰਦੇ ਆ ਗੱਲਬਾਤ, ਮੁੱਲ ਰੇਟ ਪੜਤਾ ਵੀਰ ਤੋਂ ਪੁੱਛ ਲੈਂਦੇ ਆ। ਸੋ ਮੱਝ ਵੱਡੀ ਆ, ਬਹੁਤੇ ਵੀਰਾਂ ਦੀ ਇੱਛਾ ਹੁੰਦੀ ਆ ਦੋਸਤੋ ਇਹੋ ਜਿਹਾ ਪਸ਼ੂ ਖਰੀਦਣ ਦੀ, ਤੇ ਤੁਸੀਂ ਜ਼ਰੂਰ ਖਰੀਦ ਸਕਦੇ ਜੇ, ਠੀਕ ਆ ਜੀ। ਤੇ ਮੇਰੀ ਹਰ ਵਾਰੀ ਜਿਹੜੀ ਅਪੀਲ ਹੁੰਦੀ ਆ ਵੀ ਜਿਸ ਘਰੋਂ ਜਿਸ ਥਾਂ ਤੋਂ ਕੋਈ ਚੰਗਾ ਪਸ਼ੂ ਤੁਹਾਨੂੰ ਮਿਲਦਾ ਜ਼ਰੂਰ ਖਰੀਦਿਆ ਕਰੋ। ਤੇ ਗੁਰਵਿੰਦਰ ਵੀਰ ਕੀ ਮੁੱਲ ਕੀ ਕਰਦੇ ਆ?
ਮੁੱਲ ਆਪਾਂ ਜ਼ਿਆਦਾ ਨਹੀਂ ਕਰਨਾ ਜੀ, ਆਪਾਂ ਡੇਢ ਲੱਖ ਰੁਪਏ ਮੰਗਦੇ ਹਾਂ ਬਾਈ।
ਡੇਢ ਲੱਖ, ਠੀਕ ਹੈ ਜੀ।
ਹਾਂਜੀ ਹਾਂ, ਸੋਲਾਂ ਕਿਲੋ ਕੰਡੇ ਤੇ ਚੜਾ ਕੇ ਦਿਆਂਗੇ ਆਪਾਂ, ਦੋ ਟਾਈਮ ਚ ਹੋਵੇ, ਚਾਰ ਟਾਈਮ ਤੋਂ ਹੋਵੇ, ਤਿੰਨ ਟਾਈਮ, ਉਹ ਅਗਲੇ ਦੀ ਇੱਛਾ ਜੀ।
ਲਓ ਵੀ ਦੋਸਤੋ ਡੇਢ ਲੱਖ ਰੁਪਈਆ। ਹੂੰ ਲਓ ਜੀ, ਸੋਲਾਂ ਕਿਲੋ ਕੰਡੇ ਦੇ ਵੀਰਾਂ ਦਾ ਵੀ ਚੜਾ ਕੇ ਦੇਵਾਂਗੇ ਵੀ ਜੇ ਕਿਹਾ ਹੈ ਦੋਸਤੋ ਤਾਂ ਪੂਰਾ ਫੜਨ ਵਾਲੀ ਗੱਲ ਆ ਵੀ ਇੱਕ ਟਾਈਮ ਖਾਲੀ ਕਰ ਲਓ।
ਲੀਟਰਾਂ 'ਚ ਨਹੀਂ ਦੇਣਾ ਆਪਾਂ, ਲੀਟਰ ਲੂਟਰ ਨਹੀਂ ਮਾਰਨੇ, ਕੰਡੇ ਤੇ ਤੋਲਣਾ।
ਲਓ ਜੀ, ਠੀਕ ਹੈ ਜੀ।
ਹਾਂ,
ਮੱਝ ਤੁਸੀਂ ਵੇਖ ਲਈ ਆ ਦੋਸਤੋ, ਫੋਨ ਚੱਕ ਕੇ ਬਾਈ ਗੁਰਵਿੰਦਰ ਦੇ ਨਾਲ ਗੱਲਬਾਤ ਕਰ ਲਿਓ। ਮੱਝ ਛੱਡਣ ਵਾਲੀ ਨਹੀਂ ਕਿ ਜਿਹੜੇ ਵੀਰ ਘੱਟੋ ਘੱਟ ਵੀ ਇੰਨਾ ਖਰਚ ਕਰਨਾ ਚਾਹੁੰਦੇ ਤੇ ਇੰਨੇ ਲੀਟਰ ਮਿਲਕ ਵਾਲੀ ਮੱਝ ਲੱਭ ਰਹੇ ਹੋ ਤੁਸੀਂ, ਠੀਕ ਆ। ਤੇ ਅਗਲੀ ਮੱਝ ਤੁਹਾਨੂੰ ਮੈਂ ਦਿਖਾਉਣਾ ਦੋਸਤੋ, ਬਿਲਕੁਲ ਉਹਦੇ ਥੱਲੇ ਵੀ ਮਿਲਕ ਕਪੈਸਿਟੀ ਕਾਫੀ ਖੂਬਸੂਰਤ ਚੰਗੀ ਆ, ਆ ਦਿਖਾਉਣੇ ਆ ਜੀ। ਗੁਰਵਿੰਦਰ ਵੀਰ ਇਹ ਕਿੰਨਵੇਂ ਸੂਏ?
ਇਹ ਤੀਜੇ ਸੂਏ ਹੈ ਜੀ,
ਤੀਜੇ ਸੂਏ ਆ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਆ?
ਹਫਤਾ ਲਾ ਲਓ, ਦਸ ਦਿਨ ਲਾ ਲਓ ਜੀ। ਆ ਸਾਹਮਣੇ ਬੱਚਾ ਨਾਲ ਹੀ ਆ ਜੀ।
ਲਓ ਜੀ, ਹਫਤਾ ਮੰਨ ਲਿਓ ਚਾਹੇ ਦਸ ਕੁ ਦਿਨ ਦਾ ਸਮਾਂ ਆ। ਬੱਚਾ ਮਗਰ ਕੱਟੇ ਆ ਤਿੰਨਾਂ ਮਗਰ ਹਨਾ, ਚੌਂ ਮਗਰੀ।
ਹਾਂਜੀ ਹਾਂਜੀ
ਆਹ ਦੇਖੋ ਜੀ, ਇਹ ਕੱਟਾ ਮਗਰ ਮੇਲ ਕਾਫ ਆ ਤੇ ਦਸਾਂ ਕੁ ਦਿਨਾਂ ਦੀ ਸੂਈ।
ਹਾਂਜੀ।
ਤੇ ਦੁੱਧ ਆਪਾਂ ਇਹਦੇ ਥੱਲਿਓਂ ਕਿੰਨਾ ਚਵਾਉਣਾ ਜੀ?
ਦੁੱਧ ਵੀਰ ਜੀ ਜੇ ਲੀਟਰ ਲੂਟਰ ਮਾਰਨਾ ਫਿਰ ਤਾਂ ਭਾਵੇਂ ਸੋਲਾਂ ਕਰ ਦਈਏ, ਪਰ ਆਪਾਂ ਚੌਦਾਂ ਤੋਂ ਤੇਰਾਂ ਦੇ ਵਿਚਕਾਰ ਕੰਡੇ ਤੇ ਚਾੜ ਕੇ ਦਿਆਂਗੇ।
ਅੱਛਾ ਜੀ,
ਮੰਨ ਕੇ ਚਲੋ ਚੌਦਾਂ ਤੇਰਾਂ, ਹਾਂ, ਜਿਹੜਾ ਕੰਡੇ ਤੇ ਟਾਈਮ ਤੋਂ ਟਾਈਮ ਤੋਲ ਕੇ ਦੇਣਾ।
ਹੂੰ ਠੀਕ ਹੈ ਜੀ। ਲਓ ਜੀ, ਇਹਦਾ ਜਿਹੜਾ ਦੋਸਤੋ ਤੋਲ ਵੀ ਵੀਰ ਕਹਿੰਦਾ ਵੀ ਕੰਡੇ ਵਾਲਾ ਘੱਟੋ ਘੱਟ ਵੀ ਤੇਰਾਂ ਤੋਂ ਚੌਦਾਂ ਆ, ਤੇਰਾਂ ਤੋਂ ਪਲੱਸ ਚੌਦਾਂ, ਚੌਦਾਂ ਮੰਨ ਕੇ ਚੱਲੋ ਜੀ।
ਚੌਦਾਂ ਹੀ ਮੰਨ ਕੇ ਚਲੋ ਤੇ ਤੇਰਾਂ ਵੀ ਨਾ ਮੰਨੋ, ਪਰ ਆਪਾਂ ਹਾਂ ਬਿਲਕੁਲ ਹਾਂ।
ਲਓ ਜੀ, ਅਡਰ ਦੀ ਕੁਆਲਿਟੀ ਵੇਖੋ ਦੋਸਤੋ, ਐਡੇ ਭਾਂਡੇ ਹੋਣ ਤਾਂ ਦੋਸਤੋ ਤੇਰਾਂ ਚੌਦਾਂ ਦੀ ਉਮੀਦ ਕਰਿਆ ਕਰੋ, ਠੀਕ ਆ।
ਇਹ ਦੁੱਧ ਸੋਲਾਂ ਸਤਾਰਾਂ ਕਰੂ ਕਰੂਗੀ ਮੈਂ ਜੀ, ਹਜੇ ਮੈਲਾ ਮੂਲਾ ਮਾਰਨ ਨਹੀਂ ਲੱਗੀ।
ਹਜੇ ਗੁਰਵਿੰਦਰ ਭਾਈ ਹਜੇ ਮੈਲਿਓ ਵੀ ਚੱਲਣਾ ਇਹਨੇ, ਤੇ ਘੱਟੋ ਘੱਟ ਵੀ ਤੁਸੀਂ ਜਿਵੇਂ ਕਹਿੰਦੇ ਵੀ ਆਸ ਸੋਲਾਂ ਸਤਾਰਾਂ ਸੋਲਾਂ ਦੀ ਨਾਰਮਲੀ
ਹਾਂ ਚੱਲਣਾ ਜੀ। ਹਾਂ, ਆਪਾਂ ਵੀਰ ਜਿਹੜਾ ਹਾਜ਼ਰ ਹੈ ਉਹ ਦੱਸਣਾ ਹੁਣ ਇਸ ਟਾਈਮ ਜਿਹੜਾ ਹਾਜ਼ਰ ਹੈ ਤੋਲ ਕੇ ਦੇਣਾ ਜਿਹੜਾ ਆਪਾਂ।
ਜੀ। ਬਿਲਕੁਲ ਬਿਲਕੁਲ।
ਹਾਂ
ਲਓ ਵੀ ਭਰਾਵੋ, ਇਹ ਵੀ ਖੋਲ ਕੇ ਵਿਖਾਈਏ ਜੀ, ਆ ਦਿਖਾ ਦਿਓ, ਕੱਢ ਦਿਓ ਇੱਧਰ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਖੋਲੋ ਰਾਜੂ।
ਸੋ ਹਾਈਐਸਟ ਮਿਲਕ ਕਪੈਸਿਟੀ ਵਾਲੇ ਦੋਸਤੋ ਪਸ਼ੂ ਤੁਹਾਨੂੰ ਅੱਜ ਦਿਖਾ ਰਹੇ ਹਾਂ। ਤੇ ਤਕਰੀਬਨ ਤੁਸੀਂ ਜਿਹੜਾ ਕੰਟੈਕਟ ਬਾਈ ਦੇ ਨਾਲ ਬਿਲਕੁਲ ਨੰਬਰ ਜਿਹੜੇ ਸੇਵ ਕਰਕੇ ਰੱਖ ਲਿਓ, ਠੀਕ ਹੈ ਜੀ। ਇਸੇ ਤਰ੍ਹਾਂ ਦੇ ਪਸ਼ੂ ਆਉਂਦੇ ਆ, ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਤਾ ਸੀ, ਬੇਸ਼ੱਕ ਆਪਾਂ ਵੀਡੀਓ ਦੋਸਤੋ ਘੱਟ ਪਾਈ ਹੋਵੇ ਇਸ ਘਰੋਂ, ਪਹਿਲੀਆਂ ਵੀਡੀਓ ਕਈ ਪਾਈਆਂ ਸੀ ਪਰ ਵੀਡੀਓ ਘੱਟ ਪਾਈ ਹੋਵੇ, ਪਰ ਪਸ਼ੂ ਜਿਹੜੇ ਦੋਸਤੋ ਪੂਰੇ ਸਟੈਂਡਰਡ ਦੇ ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਤੋਰ ਦਿਓ ਲੰਮਾ ਜੀ, ਤੋਰ ਦਿਓ।
ਲਓ ਜੀ, ਤੋਰ ਲਓ ਵੀਰ ਜੀ, ਤੋਰ ਲਓ। ਬਾਕੀ ਵਿੱਥੀ ਕਾਫੀ ਸੋਹਣੀ ਆ, ਠੀਕ ਆ ਜੀ। ਡਿਫਰੈਂਸ ਜਿਹੜਾ ਆਪਸੀ ਥਣਾਂ ਦਾ ਗੈਪ ਆ ਉਹ ਬਾਕਮਾਲ ਆ, ਠੀਕ ਆ ਜੀ। ਸੋ ਸਭ ਤੋਂ ਵੱਡੀ ਗੱਲ ਹੁੰਦੀ ਹੈ ਦੋਸਤੋ ਪਸ਼ੂ ਦੀ ਸਾਫ਼ ਸਫਾਈ। ਉੱਪਰੋਂ ਜਿੰਨੀ ਕੁ ਦੋਸਤੋ ਸ਼ੌਕੀਨ ਵੀ ਆ, ਸਾਫ਼ ਸਫਾਈ ਆ, ਉਨੀ ਅਡਰ ਕੁਆਲਿਟੀ ਕਾਫੀ ਸਾਫ਼ ਆ, ਠੀਕ ਆ ਜੀ। ਆਹ ਦੇਖੋ, ਲਓ ਜੀ, ਠੀਕ ਆ, ਠੀਕ ਆ ਜੀ। ਬਹੁਤ ਵਧੀਆ ਪਸ਼ੂ ਧਨ ਆ ਦੋਸਤੋ, ਠੀਕ ਆ ਜੀ।
ਪੰਜ ਵੀ ਠੰਡੇ ਹੀ ਸਾਊ, ਇਹ ਕੋਈ ਚੱਕਰ ਨਹੀਂ ਜੀ।
ਆਹ ਦੇਖੋ, ਠੀਕ ਆ। ਗੁਰਵਿੰਦਰ ਵੀਰੇ, ਇਹਦਾ ਕੀ ਲੈਣ ਦੇਣ ਫਿਰ ਕੀਤਾ, ਕੀ ਡਿਮਾਂਡ ਆ ਤੇ ਕਿੱਥੋਂ ਕੁ ਤੱਕ ਜਿਹੜੀ ਵੀ ਦੇ ਦੇਣੀ ਹੈ?
ਇਹਦਾ ਮੁੱਲ ਜੀ ਭਾਵੇਂ ਮੰਗਣ ਨੂੰ ਸਵਾ ਮੰਗੀਏ, ਪਰ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੰਦਰਾਂ ਵੀ ਹਾਂ ਨਾਲ ਹੀ ਗੱਲਬਾਤ ਹੀ ਹੈ।
ਹਾਂਜੀ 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 ਹਾਂਜੀ
ਤੇ ਬਾਕੀ ਵਿੱਚੋਂ ਥੋੜਾ ਬਹੁਤਾ ਕੋਈ ਲੈਸ ਲੁਸ।
ਕੋਈ ਗੱਲ ਨਹੀਂ, ਮਾਨਤਾਨ ਕਰ ਦਿਆਂਗੇ ਜੇ ਸਾਨੂੰ ਸੈਟਿੰਗ ਹੋਵੇਗੀ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਮੌਕੇ ਤੇ ਘਰ ਜਿਹੜਾ ਆਊਗਾ ਮਾਨਤਾਨ ਹੋ ਜਾਊਗਾ। ਇੱਕ ਵਾਰੀ ਤੁਹਾਨੂੰ ਥੋੜੀ ਜਿਹੀ ਦੋਸਤੋ ਮੋਟੇ ਤੌਰ ਤੇ ਵੇਥੀ ਵਿਖਾਉਣੇ ਆ, ਦੇਖੋ, ਆਹ ਦੇਖੋ ਜੀ,
ਮੈਂ ਲੱਗੇ ਨਾ ਤੁਹਾਡੇ ਡਰ ਦੀ ਡਾਕਟਰ ਡੂਕਟਰ ਬੈਠੇ ਆ।
ਕੋਈ ਗੱਲ ਨਹੀਂ, ਆਹ ਦੇਖੋ ਜੀ, ਠੀਕ ਆ ਵੀ ਸਪੇਸ ਕਾਫੀ ਸੋਹਣੀ ਹੈ, ਠੀਕ ਆ ਜੀ। ਹਰ ਪੱਖ ਤੋਂ ਹਰ ਐਂਗਲ ਤੋਂ ਦੋਸਤੋ ਪੂਰੀ ਆ, ਠੀਕ ਆ ਜੀ। ਹੱਕ ਰੱਖਦੀ ਆ ਬਿਲਕੁਲ, ਜਿੰਨਾ ਵੀਰ ਨੇ ਰੇਟ ਕੀਤਾ ਉਹਨਾਂ ਹੱਕ ਰੱਖਦੀ ਆ। ਬਾਕੀ ਚਵਾਈ ਤੁਹਾਨੂੰ ਪਹਿਲਾਂ ਕਰਤਾ, ਇੱਕ ਟਾਈਮ ਖਾਲੀ ਕਰਕੇ ਤੇ ਦੋ ਟਾਈਮ ਟਾਈਮ ਟੂ ਟਾਈਮ ਚਵਾਈ ਕਰ ਲਿਓ।
ਖਾਲੀ ਜੀ ਟਾਈਮ ਤੋਂ ਟਾਈਮ ਆਪਾਂ ਚੋਣੀ ਆ।
ਬਿਲਕੁਲ ਬਿਲਕੁਲ।
ਹਾਂ,
ਤੇ ਗੁਰਵਿੰਦਰ ਵੀਰੇ, ਹੋਰ ਪਸ਼ੂ ਕਿਹੜੇ ਪੇਸ਼ ਕਰਨੇ?
ਉਹ ਝੋਟੀ ਲੈ ਰਾਜੂ,
ਲਿਆਓ ਜੀ, ਕੱਢ ਦੋ ਬਾਹਰ ਹੀ ਦਿਖਾਈ ਦਿਖਾਈਏ। ਪਹਿਲਣ ਝੋਟੀ ਉਹ ਵੀ।
ਪਹਿਲਣ ਲਾ ਲਓ, ਦੂਜੇ ਲਾ ਲਓ, ਸਾਡੇ ਵਾਸਤੇ ਤਾਂ ਪਹਿਲਣ ਹੀ ਹੈ। ਅਗਲਾ ਮੰਨਣ ਵਾਲਾ ਜਿਵੇਂ ਮਰਜ਼ੀ ਮੰਨ ਲੇ, ਆਪਾਂ ਕਹਿਣਾ ਜੇ ਥੋੜਾ ਕਰਨੀ ਹੈ ਜੀ।
ਅੱਛਾ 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 ਜੀ, ਬਿਲਕੁਲ।
ਠੀਕ ਗੱਲ ਕਿ ਨਹੀਂ?
ਲਓ ਵੀ ਦੋਸਤੋ, ਝੋਟੀ ਤੁਹਾਨੂੰ ਦਿਖਾ ਦਾਂਗੇ, ਬਹੁਤ ਚੰਗੀ ਝੋਟੀ ਆ, ਨਵੀਂ ਝੋਟੀ ਆ।
ਹਾਂ,
ਪਹਿਲਣ ਕੋਈ ਵੀਰ ਮੰਨ ਲੇ, ਕੋਈ ਦੂਜੇ ਸੂਏ ਮੰਨ ਲੇ, ਤੇ ਮੌਜੂਦਾ ਤੁਹਾਨੂੰ।
ਇੱਕ ਉਸ ਝੋਟੀ ਦੀ ਗਾੜੀ ਤਿੰਨ ਕਿਲੋ ਤੋਂ ਲਾਗੇ ਬੰਨਿਆ ਜੀ, ਇਹ ਮੈਂ ਦੀ ਵੀ ਇੰਨੀ ਆ।
ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂ
ਤੇ ਦੁੱਧ ਵੀਰ ਗੁਰਵਿੰਦਰ ਜਿਹੜੇ ਇੰਨੀ ਅੱਗੇ ਗਾੜ ਹੈਗੀ ਆ, ਦੁੱਧ ਚੰਗਾ।
ਹਾਂਜੀ, ਦੁੱਧ ਵੀ ਉਹਨੇ ਤੁਹਾਨੂੰ ਪਤਾ ਉਹਨੇ। ਹਾਂਜੀ ਹਾਂ,
ਹੂੰ ਬਿਲਕੁਲ। ਝੋਟੀ ਬਿਲਕੁਲ ਸ਼ੌਕੀਨ ਝੋਟੀ ਵਿਖਾਉਣੇ ਆ ਬਿਲਕੁਲ ਦੋਸਤੋ, ਜਿਵੇਂ ਕਹਿੰਦੇ ਨਾ ਵੀ ਰੁਪਈਆ ਪੈਸਾ ਨਹੀਂ ਨਿਕਲਦਾ ਗਾ ਸਿੰਗਾਂ ਦੇ ਵਿੱਚੋਂ, ਉਹੋ ਜਿਹੀ ਝੋਟੀ ਆਪਾਂ ਬਾਹਰ ਕੱਢ ਕੇ ਤੁਹਾਨੂੰ ਦਿਖਾਉਣੇ ਆ। ਤਾਜ਼ੀ ਸੂਈ ਆ, ਠੀਕ ਆ ਜੀ। ਤੇ ਮੈਂ ਵਾਰ-ਵਾਰ ਕਹਿਣਾ ਵੀ ਦੋਸਤੋ ਬਾਈ ਗੁਰਵਿੰਦਰ ਦੇ ਤੁਸੀਂ ਨੰਬਰ ਸੇਵ ਕਰ ਲਿਓ ਤੇ ਕੰਟੈਕਟ ਬਣਾ ਲਿਓ। ਪਸ਼ੂ ਜਿਹੜੇ ਤੁਹਾਨੂੰ ਇਸੇ ਤਰ੍ਹਾਂ ਦੇ ਵੱਡੇ ਲੈਵਲ ਤੇ ਜਿਹੜੇ ਪਸ਼ੂ ਕਿਸੇ ਨੇ ਖਰੀਦਣੇ ਆ ਪੰਦਰਾਂ ਚੌਦਾਂ ਚੌਦਾਂ ਲੀਟਰ ਵਾਲੀਆਂ, ਉਹ ਪਸ਼ੂ ਤੁਸੀਂ ਖਰੀਦ ਸਕਦੇ ਜੇ, ਠੀਕ ਆ।
ਆਪਾਂ ਛੋਟਾ ਲੈਂਦੇ ਨਹੀਂ, ਨਾ ਹੀ ਆਪਣਾ ਵੀਰ ਵਿਕਦਾ ਜੀ, ਆਪਾਂ ਪਸ਼ੂ ਚੰਗਾ ਹੀ ਲੈਣਾ। ਦੂਜੀ ਗੱਲ ਇਹ ਵੀ ਆਪਾਂ ਨੂੰ ਇਹ ਵੀ ਜ਼ਰੂਰੀ ਵੇਚਣੀਆਂ ਦੁੱਧ ਦੇ ਕਰਕੇ, ਜੇ ਵੇਚੀਆਂ ਵੇਚ ਲਾਂਗੇ, ਨਾ ਤਾਂ ਚੋਈ ਜਾਣੇ।
ਬਿਲਕੁਲ। ਤੇ ਅੱਛਾ ਗੁਰਵਿੰਦਰ ਵੀਰੇ, ਝੋਟੀ ਦਾ ਕੀ ਡਿਟੇਲ ਕੀ ਹੈ? ਸੂਆ ਪਹਿਲਾ ਮੰਨ ਲਓ, ਕੋਈ ਦੂਜਾ ਮੰਨ ਲਓ ਤਾਂ।
ਆਪਾਂ ਨੂੰ ਦਾ ਮਾਲਕਾਂ ਆਪਾਂ ਜਿੱਥੇ ਲਈ ਪਹਿਲਣ ਆ ਕੇ ਦਿੱਤੀ ਏ, ਅਗਲੇ ਦੀ ਅਗਲੇ ਮਰਜ਼ੀ ਹੁਣ ਜਿਵੇਂ ਮਰਜ਼ੀ ਮੰਨ।
ਅੱਛਾ ਜੀ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਆ?
ਦਿਨ ਦਸ ਬਾਰਾਂ ਹੀ ਹੋਇਆ ਜੀ, ਉਹ ਬੱਚਾ ਦਾ ਸਾਹਮਣੇ ਕੱਟਾ ਹੀ ਆ ਜੀ।
ਮਗਰ ਇਹਦੇ ਕੱਟਾ ਹੀ ਆ। ਤੇ ਦੁੱਧ ਹੁਣ ਕਿੰਨਾ ਆਪਾਂ ਚਵਾ ਦਾਂਗੇ ਤਾਂ?
ਦੁੱਧ ਬਾਰਾਂ ਕਿਲੋ ਤੱਕ ਤਿਆਰ ਏ।
ਬਾਰਾਂ ਕਿਲੋ।
ਹਾਂ ਹਾਂ,
ਲਓ ਜੀ, ਬਾਰਾਂ ਕਿਲੋ ਦੋਸਤੋ ਇਸ ਝੋਟੀ ਦੇ ਥੱਲੇ ਮਿਲਕ ਹਾਜ਼ਰ ਆ। ਤੇ ਫੇਸ ਕੁਆਲਿਟੀ ਵੇਖੋ, ਠੀਕ ਆ ਜੀ,
ਕੰਡੇ ਵਾਲਾ ਜੀ, ਕੰਡੇ ਵਾਲਾ। ਇਹ ਨਹੀਂ ਮੰਨ ਲਓ ਝਾਕਦਾ ਹੁਣ ਪੰਦਰਾਂ ਹੀ ਮੰਨ ਲਓ।
ਠੀਕ ਆ। ਸੋ ਬਹੁਤੇ ਵੀਰ ਕਮੈਂਟ ਵੀ ਕਰਦੇ ਹੋ ਤੁਸੀਂ, ਠੀਕ ਆ, ਸਾਰੇ ਵੀਰ ਸਿਆਣੇ ਆ, ਜਾਣਕਾਰ ਵੀਰ ਨੇ।
ਕੰਡਾ ਬੈਠ ਕੇ ਰੱਖਿਆ ਆਪਾਂ ਲਾਗੇ, ਜੇ ਲਿਆਉਣਾ ਵੀ ਨਹੀਂ ਕਿਤੋਂ ਦੂਰੋਂ।
ਹਾਂਜੀ ਬਿਲਕੁਲ ਬਿਲਕੁਲ। ਤੇ ਕੰਡਾ ਵੀ ਲੱਗ ਗਿਆ। ਮੈਨੂੰ ਲੱਗਦਾ ਵੀ ਬਾਈ ਗੁਰਵਿੰਦਰ ਵਪਾਰ ਕਿੱਤੇ ਨਾਲ ਜਿੰਨੇ ਵੀ ਵੀਰ ਸੰਬੰਧ ਰੱਖਦੇ ਆ, ਵੀ ਕੰਡਾ ਕੁੰਡਾ ਤਾਂ ਕੋਈ ਨੇੜੇ ਦੀ ਗੱਲ ਹੀ ਨਹੀਂ ਰਹਿ ਗਈ ਦੂਰ ਦਾ।
ਆਪਾਂ ਗੱਲ ਹੀ ਕੰਡੇ ਵਾਲੀ ਕਰਨੀ, ਦੂਜੀ ਕਰਨੀ ਨਹੀਂ ਜੀ ਤੇ।
ਬਿਲਕੁਲ।
ਹਾਂ
ਲਓ ਜੀ, ਤੇ ਤੋੜ ਕੇ ਦਿਖਾ ਦਈਏ ਜੀ।
ਵਿਖਾ ਦਿਓ ਜੀ।
ਝੋਟੀ ਬਹੁਤ ਸਟੈਂਡਰਡ ਦੀ ਆ ਦੋਸਤੋ, ਸ਼ੌਕੀਨ ਪੂਰੀ ਆ ਝੋਟੀ ਤੇ ਬਾਰਾਂ ਕਿਲੋ ਨੈਟ ਦੁੱਧ ਹਾਜ਼ਰ ਆ। ਥਣ ਚੱਡਾ ਜੇਕਰ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਤੇ ਵਿਖਾਲਾ ਬਿਲਕੁਲ ਤਸੱਲੀ ਨਾਲ ਦਿਖਾਵਾਂਗੇ ਤੁਹਾਨੂੰ। ਆਹ ਕਰੋ ਨੈਟ ਚੈੱਕ ਜੀ,
ਹੋ ਜਾ।
ਠੀਕ ਆ ਜੀ। ਸੋ ਪਸ਼ੂ ਆਪਾਂ ਡੇਲੀ ਦੋਸਤੋ ਦੇਖਦੇ ਆ, ਦਿਖਾਉਣੇ ਆ ਬਹੁਤੇ ਵੀਰਾਂ ਨੂੰ, ਠੀਕ ਹੈ ਜੀ। ਬਹੁਤ ਚੰਗਾ ਪਸ਼ੂ ਧਨ ਆ ਵੀਰ ਗੁਰਵਿੰਦਰ ਹੋਰਾਂ ਦੇ ਕੋਲ, ਤੇ ਇੱਕ ਵਾਰੀ ਆਉਂਗੇ ਦੋਸਤੋ, ਵਿਜ਼ਿਟ ਕਰੋਗੇ ਤਾਂ ਮਨ ਖੁਸ਼ ਹੋਊਗਾ, ਕਿਉਂਕਿ ਹਾਈਐਸਟ ਮਿਲਕ ਕਪੈਸਿਟੀ ਵਾਲੇ ਵੀਰ ਦੇ ਕੋਲ ਪਸ਼ੂ ਆ ਸਾਰੇ, ਠੀਕ ਆ ਜੀ। ਘੱਟੋ ਘੱਟ ਵੀ ਹਰ ਟਾਈਮ ਦੀ ਜੇਕਰ ਗੱਲ ਕਰ ਲਈ ਕੋਈ ਪੰਜ ਚਾਰ ਨਗ ਜਿਹੜੇ ਆ ਪੱਕੇ ਹੁੰਦੇ ਆ। ਸੋ ਕੰਡੇ ਵਾਲਾ ਦੁੱਧ ਹੁੰਦਾ ਦੋਸਤੋ, ਕੋਈ ਲੀਟਰ ਵਾਲਾ ਨਹੀਂ ਹੁੰਦਾ।
ਆਪਾਂ ਬਾਈ ਉਂਝ ਵੇਚਣਾ ਨਹੀਂ, ਦੇਣਾ ਹੀ ਦੁੱਧ ਤੋਲ ਕੇ ਬਸ।
ਬਿਲਕੁਲ ਜੀ, ਬਿਲਕੁਲ।
ਪਸ਼ੂ ਦੁੱਧ ਦੇ ਕਰਕੇ ਫਿਰ ਵੇਚਣਾ ਆਪਾਂ।
ਥੋੜਾ ਅੱਗੇ ਨੂੰ ਤੋਰ ਲਓ ਲੰਮਾ ਜੀ, ਅੱਗੋਂ ਤੋਰ ਕੇ ਬੰਨ ਲਿਆ ਜੀ।
ਤੋਰ
ਆਹ ਦੇਖੋ ਜੀ। ਸੋ ਝੋਟੀ ਜਿਹੜੀ ਦੋਸਤੋ ਪਹਿਲੇ ਸੂਬੇ ਕਾਊਂਟ ਕਰ ਲਿਓ, ਨਹੀਂ ਤਾਂ ਦੂਜੇ ਸੂਬੇ ਤਾਂ ਪੱਕਾ ਤੁਸੀਂ ਮੰਨ ਲਿਓ, ਠੀਕ ਆ ਜੀ। ਤੇ ਝੋਟੀ ਬਿਲਕੁਲ ਨਵੀਂ ਆ, ਵੰਡ ਬਹੁਤ ਸੋਹਣੀ ਆ, ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਸਪੇਸ ਆਪਸੀ ਸੱਜੇ ਖੱਬੇ ਉਲਟ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖੋਗੇ ਸਪੇਸ ਸਾਰੇ ਪਾਸਿਓਂ ਚੌਂ ਥਣਾਂ ਦੀ ਬਹੁਤ ਸੋਹਣੀ ਆ, ਠੀਕ ਆ ਜੀ।
ਅਗਲੇ ਨੂੰ ਦਿਖਾ ਦਿਓ।
ਆਹ ਲਓ ਜੀ, ਲਿਆਓ ਜੀ, ਮੋੜ ਦਿਓ। ਅੱਛਾ ਰੋਕ ਲਓ ਦੋ ਮਿੰਟ ਗੁਰਵਿੰਦਰ ਵੀਰੇ, ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਜੀ ਉਹ ਮੱਝ ਜਿੰਨਾ ਹੀ।
ਮੱਝ ਜਿੰਨਾ ਹੀ ਇੱਕ ਪੰਦਰਾਂ ਹੀ, ਹਾਂ ਨਾ ਹੀ ਹੈ ਕਿ ਵਿੱਚੋਂ ਛੋਟ ਛੱਪਾ।
ਹਾਂ ਇੱਕ ਪੰਦਰਾਂ ਜੀ। ਕੋਈ ਗੱਲ ਨਹੀਂ, ਕਰ ਦਾਂਗੇ ਮਾਨ ਤਾਨ ਕੋਈ ਨਹੀਂ।
ਬਹੁਤੇ ਵੀਰ ਕਹਿਣਗੇ ਵੀਰ ਗੁਰਵਿੰਦਰ ਦੇ ਰੇਟ ਤੇਜ਼ ਆ, ਪਰ ਮੈਂ ਨਾ ਵੀ ਚਲੋ ਪਸ਼ੂ ਵੀ ਕਮਾਲ ਦੇ ਆ।
ਹਾਂ ਆਪਾਂ ਮਾਲ ਵੀ ਵੀ ਚੰਗਾ ਲੈਣਾ, ਚੰਗਾ ਹੀ ਵੇਚਣਾ ਆਪਾਂ ਨੂੰ, ਠੀਕ ਗੱਲ ਕਿ ਨਹੀਂ?
ਬਿਲਕੁਲ। ਅੱਛਾ ਗੁਰਵਿੰਦਰ ਵੀਰ, ਇੱਕ ਗੱਲ ਲਾਜ਼ਮੀ ਹੈ ਵੀ ਪਸ਼ੂ ਦੇ ਹਿਸਾਬ ਨਾਲ ਤਾਂ ਮੁੱਲ ਭਰਨਾ ਪੈਂਦਾ ਬੰਦੇ ਨੂੰ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਜਿਹੋ ਜਿਹੀ ਕੁਆਲਿਟੀ ਖਰੀਦੂਗਾ ਉਹੋ ਜਿਹਾ ਹੁਣ ਪਸ਼ੂ ਦਾ।
ਆਪਾਂ ਜੀ ਉਹ ਦੂਜੀ ਕਿਸੇ ਨੂੰ ਮਾੜਾ ਨਹੀਂ ਆਂਦੇ, ਆਪਾਂ ਇਹ ਲੀਟਰਾਂ ਵਾਲੀ ਗੱਲ ਨਹੀਂ ਕਰਨੀ। ਝਾਗਾ ਦੁੱਧ ਮਿਲਣਾ ਹੀ ਨਹੀਂ ਤੇ ਝੱਗ ਵਾਲਾ ਤੁਸੀਂ ਉਹ ਮੱਝ ਦਾ ਚੱਲ ਜਿੱਦਾਂ ਬੰਦਾ ਸੋਲਾਂ ਦਸ ਭਾਵੇਂ ਵੀਹ ਮਿਲ ਲਓ।
ਹੂੰ ਉਹ ਤੁਸੀਂ ਕਹਾ ਵੀ ਅਠਾਰਾਂ ਲੀਟਰ ਭਾਵੇਂ ਹੋ ਜੇ।
ਹਾਂ ਵੀਹ ਮਿਲ ਲਓ ਭਾਵੇਂ, ਝੱਗ ਵਾਲਾ ਦੋ ਕੁ ਮਿੰਟ ਰੱਖ ਕੇ ਤੇ ਬਣਾ ਦਿਆਂਗੇ ਆਪਾਂ ਲੀਟਰਾਂ ਨਾਲ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਤੋਰ ਲਈਏ ਜੀ।
ਠੀਕ ਨਹੀਂ? ਆਪਾਂ ਦੇਣਾ ਹੀ ਕੰਡੇ ਵਾਲਾ ਤੇ। ਹਾਂ
ਸੋ ਝੋਟੀ ਥੱਲੇ ਦੋਸਤੋ ਬਾਰਾਂ ਕਿਲੋ ਆ। ਮੈਂ ਵਾਰ-ਵਾਰ ਕਹਿ ਰਿਹਾ ਦੋਸਤੋ, ਕਿਉਂਕਿ ਜ਼ਿਆਦਾ ਵਾਰ-ਵਾਰ ਰਿਪੀਟ ਗੱਲ ਕਰਨ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਗਾ, ਪਰ ਇੱਕ ਗੱਲ ਜ਼ਰੂਰ ਚੇਤੇ ਰੱਖਿਓ ਵੀ ਕੰਡਾ ਕਰਨ ਵਾਲਾ ਜਿਹੜਾ ਦੁੱਧ ਆ ਦੋਸਤੋ ਉਹ ਹੈਗਾ ਹਾਜ਼ਰ ਜਿਹੜਾ, ਠੀਕ ਹੈ ਜੀ। ਨਹੀਂ ਤੇ ਜਿਹੜਾ ਲੀਟਰਾਂ ਵਾਲਾ ਝੱਗ ਸਮੇਤ ਵੀਰ ਕਈ ਦੱਸੀ ਜਾਂਦੇ ਆ, ਠੀਕ ਹੈ ਜੀ, ਉਹਨਾਂ ਦੀ ਚਲੋ ਵੀਰਾਂ ਦਾ ਵੀ ਆਪਾਂ ਗੱਲ ਨਹੀਂ ਕਰਦੇ ਗੇ, ਠੀਕ ਆ। ਸੋ ਹਾਜ਼ਰ ਜਿਹੜਾ ਦੁੱਧ ਆ ਉਹ ਕੰਡੇ ਵਾਲਾ ਹੋਊਗਾ। ਸੋ ਵੈਰੀਫਾਈ ਕਰਿਓ, ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ।
ਇੱਕ ਟਾਈਮ ਖਾਲੀ ਚਲੋ, ਦੂਜੇ ਟਾਈਮ ਚੋਵੋ ਆਣ ਕੇ, ਠੀਕ ਨਹੀਂ?
ਹੂੰ
ਹਾਂ ਚੱਲ ਉੱਤਰ।
ਇੱਕ ਆਪਣੇ ਕੋਲ ਹੋਰ ਝੋਟੀ ਹੈ ਜੀ, ਠੀਕ ਹੈ ਜੀ, ਤੇ ਉਹ ਵੀ ਵੀਰ ਨੂੰ ਕਹਿੰਦੇ ਵੀ ਬਾਹਰ ਕੱਢ ਕੇ ਲਿਆ ਕੇ ਤੁਹਾਨੂੰ ਦਿਖਾ ਦਿੰਦਾ, ਠੀਕ ਹੈ ਜੀ।
ਹਾਂਜੀ ਇੱਕ ਹੋਰ ਹੈ ਜੀ ਰਾਜੂ, ਉਹ ਲਿਆ ਪਹਿਲਾਂ ਝੋਟੀ।
ਇੱਕ ਮੈਂ ਆਪਾਂ ਤੁਹਾਨੂੰ ਹੋਰ ਘਰ ਦੀ ਵੀ ਵਿਖਾਉਣੀ ਵੀ ਵੇਚਣੀ, ਉਹ ਕੱਚੀ ਆ ਵੀਹਾਂ ਪੱਚੀਆਂ ਦਿਨਾਂ ਦੀ।
ਇੱਕ ਮੱਝ ਘਰੇਲੂ ਘਰ ਦੀ ਹੈ ਜੀ।
ਹਾਂ, ਉਹ ਤੁਹਾਨੂੰ ਵਿਖਾਉਣੇ ਆ।
ਲਓ ਜੀ, ਇੱਕ ਮੱਝ ਦੋਸਤੋ ਘਰ ਦੀ ਘਰੇਲੂ ਆ, ਉਹ ਵੀ ਵਿਕਾਊ ਆ, ਕੱਚੀ ਆ, ਠੀਕ ਆ ਜੀ। ਸਮਾਂ ਕੋਈ ਮਹੀਨੇ ਦੇ ਵਿੱਚ ਹੋਵੇ, ਦੋ ਦੇ ਵਿੱਚ ਹੋਵੇ, ਪੂਰੀ ਮਹੀਨੇ ਦੋ ਲੈ ਜੂਗੀ।
ਵੀਹ ਪੱਚੀ ਦਿਨ ਲੈ ਜੂ। ਹਾਂ, ਫਿਰ ਤਿਆਰ ਕਰਕੇ ਦਿਆਂਗੇ, ਵੈਸੇ ਦੁੱਧ ਵੀ ਚਵਾ ਕੇ ਦਿਆਂਗੇ ਹੁੰਦਾ, ਇਹ ਨਹੀਂ ਗੱਲ।
ਦੋ ਮਹੀਨੇ ਲੈਂਦੀ ਹੈ ਘਰ ਵਾਲੀ ਮੱਝ, ਦੋ ਮਹੀਨੇ, ਹਾਂ, ਵੀਹਾਂ ਪੱਚੀਆਂ ਦਿਨਾਂ ਦੀ।
ਹਾਂਜੀ, ਨਹੀਂ ਨਹੀਂ, ਉਹ ਵੀਹਾਂ ਪੱਚੀਆਂ ਦਿਨਾਂ ਦੀ ਕੱਚੀ ਆ। ਹਾਂ ਹਾਂ, ਜਿੰਦਾ ਇੱਕ ਸੌ ਇਹ ਵੀ ਇੱਥੇ ਹੀ ਨਤਰਾਇਆ ਆਪਣੇ ਕੋਲ।
ਅੱਜ ਦਾ ਇੱਕ ਸਿੰਗ ਖੋਲ ਲੱਤਾ। ਚਲੋ ਇਹਦੀ ਗੱਲ ਕਰ ਲਾਂਗੇ ਆਪਾਂ ਬਾਅਦ ਚ, ਹੈ ਨਾ ਜੀ।
ਹਾਂ
ਇੱਕ ਵਿਕਰੀ ਵਾਲੇ ਪਸ਼ੂ ਆ ਜਿਹੜੀ ਦੋਸਤੋ ਇੱਕ ਹੁਣ। ਅੱਛਾ ਗੁਰਵਿੰਦਰ ਵੀਰ, ਜਿਹੜੀ ਹੁਣ ਝੋਟੀ ਆਉਣੀ ਆ ਬਾਹਰ, ਇਹਦਾ ਕੀ ਰਿਕਾਰਡ ਹੈ ਜੀ?
ਹਾਂਜੀ, ਇਹ ਵੀਰ ਜੀ ਪਹਿਲਣਾ ਤੇ ਜਮਾਂਦਰੂ ਤੇਲੀ ਆ।
ਜਮਾਂਦਰੂ, ਠੀਕ।
ਹਾਂਜੀ,
ਜਮਾਂਦਰੂ ਮਤਲਬ ਕਿ ਪ੍ਰੋਬਲਮ ਸਰੂ ਸਰੂ ਬਣਿਆ ਨਹੀਂ ਅੱਗੇ, ਦੁੱਧ ਆਇਆ ਨਹੀਂ ਉਸ ਥਣ 'ਚ ਜਮਾਂਦਰੂ।
ਨਾ ਕੁਛ ਨਹੀਂ, ਦੁੱਧ ਆਇਆ ਹੀ ਨਹੀਂ ਜੀ ਤੇ ਹਾਂ, ਥਣ ਹੈਗਾ ਨਾਲ, ਮੰਨ ਲਓ ਚੌਥੇ ਥਣ 'ਚ ਦੁੱਧ ਨਹੀਂ ਆਇਆ।
ਹੂੰ ਤੇ ਦਿਨ ਪਹਿਲਾਂ ਝੋਟੀ ਨੂੰ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਪੰਜ ਛੇ ਦਿਨ ਹੀ ਹੋਏ ਸੂਈ ਨੂੰ ਅਜੇ ਜੀ।
ਤੇ ਦੁੱਧ ਬੱਚਾ ਥੱਲੇ ਕੱਟਾ ਹੀ ਹੈ।
ਹਾਂ, ਕੱਟਾ ਸਾਹਮਣੇ ਖੜਾ ਜੀ।
ਤੇ ਦੁੱਧ ਕਿੰਨਾ ਹੁਣ ਆਪਾਂ ਚਵਾ ਦਾਂਗੇ ਤਿੰਨ ਥਣਾਂ ਚੋਂ?
ਦੁੱਧ ਵੀਰ ਜੀ ਜੇ ਕੰਡੇ ਤੇ ਤੋਲਣਾ ਤਾਂ ਨੌ ਕਿਲੋ।
ਨੌ ਕਿਲੋ।
ਹਾਂ, ਝੋਟੀ ਗਿਆਰਾਂ ਬਾਰਾਂ ਕਿਲੋ ਦੁੱਧ ਕਰ ਜੇਗੀ ਆਰਾਮ ਨਾਲ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ,
ਲਿਆਓ ਜੀ ਬਾਹਰ ਕੱਢ ਕੇ ਦਿਖਾਈਏ। ਪਹਿਲਾਂ ਝੋਟੀ ਇੱਕ ਦੋਸਤੋ ਹੋਰ ਦਿਖਾ ਦਿੰਦੇ, ਜਮਾਂਦਰੂ ਤੇਲ ਆ। ਸਰੂ ਜਿਹੜਾ ਚੌਥੇ ਥਣ ਦੇ ਨਾਲ ਸੱਜੀ ਬੈ ਜਿਹੜੀ ਬਹਿਣੀ ਵਾਲਾ ਪਾਸਾ, ਉਹ ਮਗਰਲੇ ਥਣੋਂ ਤੇਲ ਆ, ਠੀਕ ਹੈ ਜੀ। ਸਰੂ ਸਟਾਰਟਿੰਗ ਤੋਂ ਮਤਲਬ ਕਿ ਜਮਾਂਦਰੂ ਕਹਿ ਲਈਏ ਵੀ ਸਟਾਰਟਿੰਗ ਤੋਂ ਜਿਹੜਾ ਸਰੂ ਨਹੀਂ ਸੀ ਹੈਗਾ ਗਾ, ਜਿਹਦੇ ਥਾਈ ਦੋਸਤੋ ਧਾਰ ਆਉਣੀ ਹੁੰਦੀ ਆ। ਤੇ ਤਿੰਨ ਥਣੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ, ਠੀਕ ਹੈ, ਤਿੰਨ ਥਾਣਾ
ਤੇ ਝੋਟੀ ਦੀ ਗਾੜੀ ਤਿੰਨ ਕਿਲੋ ਦੁੱਧ ਕਰੀਬ ਆ ਜੀ। ਇੱਥੇ ਇਹ ਡਰਨਾ ਇਹਨੂੰ ਕੀ ਵਿਖਾ ਦਿਓ।
ਇੱਕ ਥਣ ਦੇ ਵਿੱਚੋਂ ਹੀ ਬਈ।
ਨਹੀਂ, ਦੋ ਅਗਲੇ ਥਾਣਾ ਦੀ ਗਾੜੀ ਤਿੰਨ ਕਿਲੋ ਤੋਂ ਉੱਪਰ ਹੀ ਆ।
ਅੱਛਾ ਹਾਂ, ਦੋ ਗਾੜ ਵਾਲੇ ਥਣ, ਬਿਲਕੁਲ ਗਾੜੀ ਥਣ ਦੇ ਵਿੱਚੋਂ ਜਿਹੜਾ ਦੋਸਤੋ ਤਿੰਨ ਕਿਲੋ, ਤੇ ਮਗਰਲੇ ਥਣ ਦੇ ਵਿੱਚੋਂ ਵੀ ਦੁੱਧ ਚੰਗਾ
ਹਾਂ, ਮਗਰਲੇ ਥਾਂ 'ਚ ਵੀ ਮੰਨ ਲਓ ਕਾਫੀ ਦੁੱਧ ਹੈ, ਮਗਰਲੇ ਨੂੰ ਜ਼ਿਆਦਾ ਹੀ ਨਿਕਲੂਗਾ।
ਆ। ਠੀਕ ਹੈ ਜੀ।
ਹਾਂ
ਜਾਂ ਥੋੜਾ ਜਿਹਾ ਤੋੜ ਕੇ ਲੈ ਆਈਏ ਜੇ ਮਰ ਜਾਂ ਬਾਹਰ ਚਲੀ ਜਾਵੇ ਜੀ।
ਹਾਂ,
ਬਾਕੀ ਬਾਈ ਗੁਰਵਿੰਦਰ, ਜੇ ਮਗਰਲਾ ਥਣ ਮੈਨੂੰ ਲੱਗਦਾ ਵੀ ਜੇ ਤਿਲ ਜਮਾਂਦਰੂ ਨਾ ਹੁੰਦੀ ਤੇ ਕੁਆਲਿਟੀ ਚੰਗੀ ਸੀ, ਠੀਕ ਹੈ ਜੀ।
ਮਿੱਠੀ ਇੰਨੀ ਆ ਜੀ, ਭਾਵੇਂ ਸਾਰੀ ਦਿਹਾੜੀ ਚੋਈ ਜਾਓ ਇਹਨੂੰ। ਫਿਰ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਬਾਕੀ ਦੋਸਤੋ ਆਰਡਰ ਦੀ ਕੁਆਲਿਟੀ ਵੇਖੋ, ਤਕਰੀਬਨ ਪਹਿਲਣ ਝੋਟੀ ਸੂਈ ਆ, ਤੇ ਮੈਨੂੰ ਲੱਗਦਾ ਵੀ ਜੇ ਦੋਸਤੋ ਮਗਰਲਾ ਬਿਲਕੁਲ ਥਣ ਪ੍ਰੋਪਰ ਚੱਲਦਾ ਹੁੰਦਾ, ਠੀਕ ਹੈ ਜੀ। ਬਾਕੀ ਚਲੋ ਕੁਦਰਤੀ ਆ, ਨੈਚੁਰਲੀ ਪ੍ਰੋਸੈਸ ਆ। ਤੇ ਆਹ ਫੇਸ ਕੁਆਲਿਟੀ ਵੇਖੋ, ਤੇ ਨੌ ਕਿਲੋ ਦੁੱਧ ਦੋਸਤੋ ਅੱਜ ਬਿਲਕੁਲ ਹਾਜ਼ਰ ਆ, ਕੋਈ ਛੇਆਂ ਪੰਜਾਂ ਛੇਆਂ ਸੱਤਾਂ ਦਿਨਾਂ ਦੀ ਸੂਈ ਦੇ ਥੱਲੇ, ਠੀਕ ਆ।
ਹਾਂ, ਤੇ ਉਹ ਚੋਲੀ ਆ ਦੂਜੀਆਂ ਮਈਆਂ ਤੇ।
ਲਓ ਜੀ, ਕੋਈ ਨਹੀਂ, ਸੰਭਲ ਕੇ ਆ ਲਓ। ਲਓ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਡੱਕ ਲਓ, ਕੋਈ ਗੱਲ ਨਹੀਂ। ਅੱਛਾ ਗੁਰਵਿੰਦਰ ਵੀਰੇ, ਕੀ ਇਹਦਾ ਕੀ ਲੈਣ ਦੇਣ ਫਿਰ ਰਹੂਗਾ?
ਇਹ ਆਪਾਂ ਤਾਂ ਮਹਿੰਗੀ ਲਈ ਹੋਈ ਥਾਣ ਉਦੋਂ ਨਾ, ਆਪਣੇ ਕਿਸੇ ਸੱਜਣ ਤੋਂ ਹੀ ਲਈ ਸੀ ਜੀ, ਤੇ ਉਹਦੇ ਵਿਚਾਰੇ ਸੱਟ ਲੱਗੀ, ਐਕਸੀਡੈਂਟ ਹੋਇਆ ਤੇ ਪਾਸ ਨਹੀਂ ਕੀਤੀ, ਤੇ ਉਹ ਆਪਣੇ ਕੋਲ ਥਣ ਚੱਲਿਆ ਨੇ।
ਹਾਂ ਹਾਂਜੀ,
ਮੁੱਲ ਤਾਂ ਆਪਾਂ ਤਾਂ ਬਹੁਤ ਮਹਿੰਗੀ ਲਈ, ਮੁੱਲ ਇਸ ਟਾਈਮ ਪਝੱਤਰ ਹਜ਼ਾਰ ਕਰ ਦਿੰਦਾ ਜੀ।
ਪਝੱਤਰ ਹਜ਼ਾਰ ਵੀ ਨੌ ਕਿਲੋ ਦੁੱਧ ਹਾਜ਼ਰ।
ਹਾਂ, ਤਿਆਰ ਦਿਆਂਗੇ, ਵੈਸੇ ਜੇ ਪੰਜ ਦਸ ਸੱਤ ਦਿਨ ਰਹਿ ਗਈ ਤੇ ਫਿਰ ਵੱਧ ਵੀ ਚਵਾਵਾਂਗੇ।
ਹੂੰ ਤੇ ਮਗਰ ਇਹਦੇ ਕੱਟਾ ਹੈ।
ਮਗਰ ਕੱਟਾ ਜੀ।
ਲਓ ਵੀ ਦੋਸਤੋ, ਆ ਚਾਰ ਪਸ਼ੂ ਅੱਜ ਬਿਲਕੁਲ ਅਵੇਲੇਬਲ ਆ ਵੀਰ ਦੇ ਕੋਲ ਵਿਕਰੀ ਵਾਲੇ, ਠੀਕ ਆ।
ਇੱਕ ਮੈਂ ਤੁਹਾਨੂੰ ਵਿਖਾਉਣਾ ਆਪਣੀ ਘਰ ਦੀ ਉਹ।
ਇੱਕ ਮੱਝ ਤੁਹਾਨੂੰ ਹੋਰ ਦਿਖਾਉਣੇ, ਆਜੋ ਇੱਧਰ ਦੀ ਚੱਲਦੇ ਆ।
ਰਾਜੂ ਲੈ ਮੱਝ ਉਹ ਪੱਟੇ ਸੰਗਲ ਖੋਲ ਕੇ।
ਇੱਕ ਮੱਝ ਦੋਸਤੋ ਤੁਹਾਨੂੰ ਹੋਰ ਦਿਖਾਉਣੇ ਆ, ਘਰੇਲੂ ਆ, ਘਰ ਦੇ ਪਸ਼ੂ ਵੀ ਹੈਗੇ, ਨਾਲ ਵਿਕਰੀ ਵਾਲੇ ਪਸ਼ੂ ਆਉਂਦੇ ਆ, ਉਹ ਅਲੱਗ ਤੋਂ ਵੀਰ ਹੋਰਾਂ ਨੇ ਬਿਲਕੁਲ ਜਿਹੜੇ ਵਿਖਾਉਣੇ ਆ। ਇੱਧਰ ਇੱਕ ਸਾਈਡ ਤੇ ਤੁਸੀਂ ਵੇਖ ਸਕਦੇ ਵੱਖਰੇ ਬੰਨੇ ਆ। ਇਹ ਘਰੇਲੂ ਪਸ਼ੂ ਆ, ਤੇ ਘਰੇਲੂ ਪਸ਼ੂਆਂ ਦੇ ਵਿੱਚੋਂ ਇੱਕ ਜਿਹੜੀ ਮੱਝ ਆ, ਠੀਕ ਆ।
ਮਈਆਂ ਯਾਰ ਜ਼ਿਆਦੀਆਂ ਡੰਗਰ ਨਾਲ ਸੰਭਾਲੇ ਨਹੀਂ ਜਾਂਦੇ ਫਿਰ, ਤੇ ਉਹ ਅਸੀਂ ਚੱਲ ਜੇ।
ਅੱਛਾ ਇਹ ਜਿਹੜੀ ਮੈਂ ਆਪਣੀ ਘਰ ਦੀ ਸੂਆ ਕਿੰਨਵਾਂ ਸੂਗੀ ਹੁਣ ਅੱਗੇ?
ਇਹ ਹੁਣ ਤੀਜਾ ਸੂਣਾ ਜੀ।
ਪੱਚੀ ਦਿਨ ਬਾਕੀ ਆ।
ਹਾਂ, ਪੱਚੀ ਦਿਨ ਬਾਕੀ ਆ।
ਤੇ ਕੀ ਰਿਕਾਰਡ ਵੀਰ ਇਹਦਾ?
ਇਹਦਾ ਵੀਰ ਜੀ ਆਪਾਂ ਸਤਾਰਾਂ ਤੋਂ ਅਠਾਰਾਂ ਕੰਡੇ ਤੇ ਤੋਲਿਆ ਆ।
ਸਤਾਰਾਂ ਤੋਂ ਅਠਾਰਾਂ।
ਹਾਂ, ਹਾਂ
ਠੀਕ ਹੈ ਜੀ। ਲਓ ਵੀ ਦੋਸਤੋ, ਸਤਾਰਾਂ ਤੋਂ ਅਠਾਰਾਂ ਲੀਟਰ ਵੀਰਾਂ ਦਾ ਵੀ ਕੰਡੇ ਤੇ ਤੋਲਿਆ ਹੈ। ਮੈਂ ਇਹਨੇ ਤੀਜਾ ਸੂਆ ਸੂਣਾ। ਇੱਕ ਪਾਸਿਓਂ ਖੋਲ ਬੇਸ਼ੱਕ ਸਿੰਗ ਦਾ ਲੱਥਾ ਦੋਸਤੋ, ਇੱਕ ਬੰਨੇ ਕੁੰਡਾ ਅੱਠ ਸਿੰਘ ਤੇ ਵਜਨ ਲੋਡ ਪੂਰਾ।
ਹਾਂ, ਸਿੰਗ ਵੀ ਇਹਦਾ ਪਿਆ ਆਪਣੇ ਕੋਲ ਹੀ ਅਜੇ ਵੀ ਟੁੱਟਾ ਆ।
ਅੱਛਾ ਜੀ, ਲਓ ਜੀ। ਤੇ ਕਦੀ ਪਲੈਨਿੰਗ ਬਾਈ ਗੁਰਵਿੰਦਰ ਬਣਾਈ ਸੀ ਵੀ ਕਦੀ ਸੇਲ ਕੀਤਾ ਤਾਂ ਸਿੰਗ ਕੋ ਖੋਕ ਨਾਲ ਦੇ ਦਾਂਗੇ?
ਉਹ ਤਾਂ ਫਿਰ ਹੈਗਾ ਹੀ ਆ, ਚਲੋ ਕੋਈ ਨਹੀਂ, ਹੁਣ ਵਿਖਾਤੀ ਜਿਹੜੀ ਆਪਾਂ ਦੁੱਧ ਤੇ ਪਾ ਲਾਂਗੇ, ਜੇ ਵੇਗੀ ਵੇਚ ਲਾਂਗੇ, ਨਾ ਤੇ ਕੋਈ ਗੱਲ ਨਹੀਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਜ਼ਿਆਦਾ ਮਿਲਕ ਕਪੈਸਿਟੀ ਵਾਲੀ ਆ ਦੋਸਤੋ, ਠੀਕ ਆ, ਵੀ ਸੋਲਾਂ ਸਤਾਰਾਂ ਅਠਾਰਾਂ ਲੀਟਰ ਤੱਕ ਜਿਹੜੀ ਆ ਪਹੁੰਚ ਆ।
ਤੇ ਦੂਜੇ ਸੂਏ ਨੇ ਸਤਾਰਾਂ ਲੀਟਰ ਤੋਂ ਪਲੱਸ ਹੀ ਦਿੱਤਾ ਜੀ।
ਹਾਂਜੀ
ਤੇ ਹੁਣ ਵੀ ਆਪਾਂ ਜੇ ਮੰਨ ਲਓ ਵੇਗੀ ਤੇ ਵੇਚ ਲਾਂਗੇ, ਨਾ ਤਾਂ ਸਵਾ ਕੇ ਚਵਾ ਕੇ ਦੁੱਧ ਫਿਰ ਦੇ ਦਿਆਂਗੇ।
ਹਾਂ, ਲਓ ਜੀ।
ਹਾਂ,
ਸੋ ਬਾਈ ਗੁਰਵਿੰਦਰ ਨੇ ਜਿਹੜੀ ਦੋਸਤੋ ਬਿਲਕੁਲ ਘਰ ਦੇ ਪਸ਼ੂਆਂ ਤੇ ਲਾ ਲਿਆ ਤੇ ਰੀਝ ਪੂਰੀ ਆ, ਠੀਕ ਆ ਜੀ, ਬਹੁਤ ਵਧੀਆ।
ਇਹਨੂੰ ਟੀਕਾ ਵੀ ਚੰਗਾ ਭਰਿਆ ਹੈਗਾ ਮੋਰਾ ਦਾ, ਚੌਦਾਂ ਸੱਤਰ ਕਿਹੜਾ ਡਾਕਟਰ ਭਰੇ ਪਾਉਂਦਾ ਯਾਰ, ਮੈਨੂੰ ਤਾਂ ਖਿਆਲ ਜਿਹਾ ਨਹੀਂ ਮੇਰੇ ਲਿਖਿਆ ਹੈਗਾ।
ਇਹ ਮੁਰ੍ਹਾ ਦਾ ਹੀ ਆ ਜੀ, ਚੌਦਾਂ ਸੱਤਰ ਦਸ, ਚੌਦਾਂ ਸੱਤਰ ਦਸ ਕੁਛ ਹੈ, ਚੌਦਾਂ ਸੱਤਰ ਦਸ ਕੋਈ ਸਾ ਬਿਲਕੁਲ ਸੀਮਨ ਜਿਹੜਾ ਦੋਸਤੋ ਮੁਰ੍ਹਾ ਦੇ ਵਿੱਚ ਆ, ਉਹ ਵੀਰ ਹੁਣਾਂ ਨੇ ਇਹਦੇ ਵਿੱਚ ਇਨਜੈਕਟ ਕਰਵਾਇਆ, ਠੀਕ ਹੈ ਜੀ।
ਹਾਂ, ਬਸ ਉਹ ਭਰਿਆ ਜੀ। ਹਾਂ, ਦਸ ਚੌਦਾਂ ਸੱਤਰ ਦਸ ਭਰਿਆ। ਇਹਦੀ ਮਗਰਲੀ ਕੱਟੀ ਵੀ ਆਪਣੇ ਕੋਲੇ। ਹਾਂ ਹਾਂ ਹਾਂ,
ਤੇ ਮੱਝ ਤੁਸੀਂ ਵੇਖ ਲਓ ਵੱਡੇ ਪੱਲੇ ਦੀ।
ਰੱਖੀ ਮੈਂ ਤਾਂ ਵੈਸੇ ਰੱਖਣ ਵਾਲੀ ਹੈ, ਸਾਡੇ ਕੋਲ ਝੋਟੀਆਂ ਝਟੀਆਂ ਤਿਆਰ ਹੋ ਗਈਆਂ ਨੇ ਜੀ।
ਹਾਂਜੀ,
ਤੇ ਉਹੀ ਆਹ ਮੰਨ ਲਓ ਆ ਵੀ ਮੈਂ ਵੇਚਣੀ ਤਿਆਰ ਹੋ ਗਈ, ਤੇ ਦੋ ਤਿੰਨ ਹੀ ਪਸ਼ੂ ਰੱਖਣੇ ਮੰਨ ਲਓ।
ਮੈਂ ਘਰੋਂ ਹੀ ਸੇਲ ਹੌਲਾ ਕਰਨਾ ਚਾਹੁੰਦੇਗਾ, ਕਿਉਂ ਵਪਾਰ ਦਾ ਤੁਹਾਡਾ ਕਿੱਤਾ ਜ਼ਿਆਦਾਤਰ।
ਹਾਂ ਹਾਂ, ਹੌਲਾ ਕੋਲ। ਹਾਂ ਹਾਂ
ਤੇ ਇਹ ਮੱਝ ਆ ਦੋਸਤੋ ਵਿਖਾਉਣ ਦਾ ਅੱਜ ਮੇਨ ਪਰਪਸ ਇਹੋ ਹੀ ਆ ਵੀ ਜਿਹੜੇ ਵੀਰ ਨੇ ਕਿਸੇ ਨੇ ਖਰੀਦਣੀ ਆ ਹਾਈਐਸਟ ਕਪੈਸਿਟੀ ਵਾਲੀ,
ਹਾਂ, ਨਾ ਤਾਂ ਕੋਈ ਗੱਲ ਨਹੀਂ, ਫਿਰ ਕਦੇ ਵੀਡੀਓ ਬਣਾ, ਤਿਆਰ ਸਵਾਈ ਸੁਵਾ ਕੇ ਫਿਰ ਦੁੱਧ ਚਵਾ ਕੇ ਫਿਰ ਕੰਡੇ ਚੜਾ ਕੇ ਦਿਆਂਗੇ।
ਹਾਂ ਉਹ ਮੌਕੇ ਦੀ ਗੱਲ ਬਾਅਦ 'ਚ ਜੀ।
ਹਾਂ,
ਫਿਲਹਾਲ ਹੁਣ ਤੁਹਾਨੂੰ ਦਿਖਾਉਣ ਦਾ ਮਤਲਬ ਇਹ ਆ ਵੀ ਦੋਸਤੋ ਅੱਜ ਜੇਕਰ ਪੱਚੀਆਂ ਦਿਨਾਂ ਤੋਂ ਪਹਿਲਾਂ ਕਿਸੇ ਨੇ ਸੌਦਾ ਕਰਨਾ, ਠੀਕ ਆ, ਤੇ ਕੋਈ ਸੋਲਾਂ ਸਤਾਰਾਂ ਅਠਾਰਾਂ ਲੀਟਰ ਦੀ ਮਿਲਕ ਕਪੈਸਿਟੀ ਵਾਲੀ ਆ।
ਕੱਦ ਕਾਠ ਵੀ ਸੋਹਣਾ, ਵੈਸੇ ਵੀ ਰਾਜੀ ਪਲੀ ਪੁਲੀ, ਮੈਂ ਇਹ ਨਹੀਂ ਗੱਲ ਹੈਗੀ। ਹਾਂ,
ਤੇ ਗੁਰਵਿੰਦਰ ਭਾਈ ਲੰਬਾ ਸਮਾਂ ਮਿਲਦੀ ਆ, ਠੀਕ ਆ ਵੀਰ।
ਹਾਂਜੀ ਹਾਂਜੀ ਹਾਂਜੀ। ਹਾਂ,
ਤੇ ਆਹ ਮੱਝ ਆ ਦੋਸਤੋ, ਇਹ ਜਦੋਂ ਬਿਲਕੁਲ ਰੁੱਤ ਵਿੱਚ ਹੋਈ, ਬਿਲਕੁਲ ਤਿਆਰੀ ਤੇ ਹੋਈ ਜਾਂ ਸੂਣ ਤੋਂ ਬਾਅਦ ਦੁੱਧ ਤੇ ਆਈ।
ਅਜੇ ਨੇ ਵੀਰ ਜੀ ਇਹਦੇ ਨਾ ਚਾਰ ਤਰੀਕ ਨੂੰ ਅਗਲੇ ਮਹੀਨੇ ਦੇ ਦਿਨ ਪੂਰੇ ਹੋਣੇ ਆ, ਕੋਈ ਦਸ ਦਿਨ ਵੱਧ ਵੀ ਜਾ ਸਕਦੀ ਹੈ, ਮੰਨ ਕੇ ਚਲੋ ਪੱਚੀ ਕੁ ਦਿਨਾਂ ਦਾ ਆਈਡੀਆ ਹੈਗਾ।
ਅੱਛਾ ਜੀ, ਹੂੰ ਠੀਕ ਹੈ ਵੀਰ, ਬਿਲਕੁਲ।
ਹਾਂ,
ਤੇ ਚਲੋ
ਚਾਰ ਨੂੰ ਤਾਂ ਪੂਰੇ ਹੋਣੇ, ਤੂੰ ਦੋ ਹਜ਼ਾਰ ਵੱਧ ਵੀ ਜਾ ਸਕਦੇ ਘਾਟੇ ਦਾ ਹੁਣ ਪਸ਼ੂ ਦਾ ਆਪਾਂ ਕੀ ਕਹਿ ਸਕਦੇ, ਆਈਡੀਆ ਭਲਾ।
ਕੋਈ ਆਪਣਾ ਮਤਲਬ ਕਿ ਅੱਜ ਕੋਈ ਸ਼ੌਕੀਨ ਵੀਰ ਆਉਂਦਾ ਤੇ ਤੁਹਾਡੇ ਨਾਲ ਮਤਲਬ ਕਿ ਰੇਟ ਸੰਬੰਧ ਤੇ ਫੋਨ ਤੇ ਗੱਲ ਕਰ ਲੂਗਾ, ਠੀਕ ਹੈ।
ਹਾਂ, ਕਰ ਲਾਂ, ਕੋਈ ਚੱਕਰ ਨਹੀਂ।
ਬਾਕੀ ਜਦੋਂ ਦੋਸਤੋ ਤਿਆਰੀ ਤੇ ਹੋਈ ਜਾਂ ਸੂਣ ਤੋਂ ਬਾਅਦ ਮਿਲਕ,
ਹਾਂ ਹਾਂ, ਲੇਵਾ ਹੀ ਬਹੁਤ ਬਣਾਉਂਦੀ, ਚਵਾ ਹੀ ਬਹੁਤ ਚੰਗਾ ਲੱਗਾ ਜੀ। ਹਾਂ, ਸਾਰੀਆਂ ਗੱਲਾਂ ਹੀ ਓਕੇ ਨੇ।
ਬਿਲਕੁਲ। ਲਓ ਜੀ।
ਹਾਂ,
ਤੇ ਗੁਰਵਿੰਦਰ ਵੀਰੇ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ।
ਨੰਬਰ ਆਪਣਾ ਅਠਾਨਵੇਂ ਪੰਜ ਅਠਵੰਜਾ ਜੀ ਸਤਾਈ ਸੱਤ ਇੱਕੀ।
ਹਾਂਜੀ ਠੀਕ ਹੈ ਜੀ, ਬਸ ਇਹੋ ਨੰਬਰ ਇੱਕ ਹੀ ਚੱਲਦਾ ਨਾ ਆਪਣੇ ਕੋਲ, ਠੀਕ ਹੈ।
ਹਾਂਜੀ, ਇੱਕੋ ਹੀ ਚੱਲਦਾ ਜੀ।
ਸੋ ਦੋਸਤੋ ਮੇਰੇ ਨਾਲ ਵੀਰ ਗੁਰਵਿੰਦਰ ਸੀਗਾ, ਪਸ਼ੂ ਵਪਾਰ ਦਾ ਕੰਮ ਆ, ਵੱਡੇ ਪੱਧਰ ਤੇ ਵੀਰ ਬੜੇ ਚੰਗੇ ਚੰਗੇ ਖਾਸ ਸਪੈਸ਼ਲ ਪਸ਼ੂ ਲੈ ਕੇ ਆਉਂਦਾ, ਠੀਕ ਹੈ ਜੀ। ਬਾਕੀ ਆਓ ਆਪਦੀ ਨਰਕ ਪਰਖ ਕਰੋ, ਜਾਂਚ ਕਰੋ, ਤਸੱਲੀ ਕਰੋ, ਦੋ ਡੰਗ ਚਵਾਈ ਕਰੋ, ਕੰਡੇ ਦਾ ਦੁੱਧ ਤੋਲ ਲਓ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰੋ,
ਹਾਂਜੀ, ਕੰਡਾ ਆਪਾਂ ਇਸ ਕਰਕੇ ਲਾਇਆ, ਆਪਾਂ ਦੇਣੇ ਜਿਹੜਾ ਪਸ਼ੂ ਵੇਚਣਾ ਦੇਣਾ ਹੀ ਚਵਾ ਕੇ ਆ।
ਦੇਣਾ ਚਵਾ ਕੇ ਆ, ਠੀਕ ਆ ਜੀ।
ਹਾਂ, ਲੀਟਰਾਂ ਲੂਟਰਾਂ ਵਾਲਾ ਝੱਗ ਝੁੱਗ ਵਾਲਾ ਆਪਣੇ ਕੋਲ ਕੰਮ ਨਹੀਂ ਹੈਗਾ।
ਬਿਲਕੁਲ ਜੀ, ਉਹ ਭੁਲੇਖੇ ਹੀ ਆ ਜੀ।
ਹਾਂ, ਆਪਾਂ ਭਾਵੇਂ ਮਹੀਨੇ ਦੀਆਂ ਚਾਰ ਹੀ ਵੇਚਣੀਆਂ, ਭਾਵੇਂ ਦੋ ਹੀ ਵੇਚਣੀਆਂ, ਮਨਜ਼ੂਰ ਨੇ।
ਤੇ ਆਹਾ
ਸੱਚ ਤੇ ਪਹਿਰਾ ਦੇਣਾ, ਸੱਚ ਆਖ ਕੇ ਦੇਣਾ, ਆਪਣੇ ਘਰੇ ਚ ਹੋਵੇ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਕੰਡੇ ਤੇ ਮਿਣ ਕੇ ਦੇਣਾ।
ਬਿਲਕੁਲ ਸਹੀ ਹੈ ਜੀ ਜੀ।
ਹਾਂ ਹਾਂ, ਆਪਾਂ ਇਹ ਨਹੀਂ ਕਹਤਾ ਵੀ ਝੱਗ ਸਣੇ ਮੰਨ ਲਓ ਲੀਟਰ ਮਾਰ ਲਓ, ਕੰਮ ਕਰਨਾ ਹੀ ਨਹੀਂਗਾ।
ਲਓ ਵੀ ਦੋਸਤੋ, ਠੀਕ ਆ, ਤੇ ਮੈਂ ਤਾਂ ਕਹਿੰਦਾ ਬਾਈ, ਹੂੰ ਜੀ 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 ਬਿਲਕੁਲ।
ਹਾਂ, ਇਹ ਵੀ ਮੈਂ ਸੂਈ ਤੇ ਆਪਾਂ ਚਵਾ ਕੇ ਵੀ ਦਿਆਂਗੇ ਹੁੰਦਾ, ਇਹ ਵੀ ਗੱਲ ਹੈਗੀ ਆ।
ਲਓ ਵੀ ਦੋਸਤੋ ਮੱਝ ਬੇਸ਼ੱਕ ਤੁਸੀਂ ਦੋਸਤੋ ਦੇਖ ਲਓ, ਠੀਕ ਆ, ਤੇ ਜਦੋਂ ਬਿਲਕੁਲ ਤਿਆਰੀ ਤੇ ਹੋਈ ਆਪਾਂ ਇਹਦੀ ਵੱਖਰੇ ਤੌਰ ਤੇ ਉਚੇਚੇ ਤੌਰ ਤੇ ਵੀਡੀਓ ਪਾ ਦਿਆਂਗੇ, ਚਵਾਈ ਦੀ ਪਾ ਦਿਆਂਗੇ, ਠੀਕ ਹੈ ਜੀ।
ਹਾਂ ਹਾਂ,
ਗੱਬਣ ਵੀ ਤੁਹਾਨੂੰ ਲੰਘਦੇ ਟੱਪਦੇ ਗੱਬਣ ਵੀ ਦਿਖਾ ਦਿਆਂਗੇ। ਤੇ ਜੇਕਰ ਦੋਸਤੋ ਅੱਜ ਤੁਸੀਂ ਕਿਸੇ ਵੀਰ ਦਾ ਮਨ ਬਣਿਆ ਤਾਂ ਤੁਸੀਂ ਅੱਜ ਜਿਹੜਾ ਕਾਲ ਕਰ ਲਿਓ, ਸੰਪਰਕ ਕਰ ਲਿਓ। ਜਿਹੜੇ ਵੀਰ ਨੇ ਅਠਾਰਾਂ ਸਤਾਰਾਂ ਲੀਟਰ ਵਾਲੀ ਮੱਝ ਖਰੀਦਣੀ ਆ, ਜ਼ਰੂਰ ਤੁਸੀਂ ਖਰੀਦ ਸਕਦੇ ਜੀ, ਠੀਕ ਹੈ ਜੀ। ਚੌਦਾਂ ਸੱਤਰ ਦਸ ਤੋਂ ਅੱਗੇ ਗੱਬਣ ਨਹੀਂ ਆ।
ਹਾਂਜੀ ਹਾਂਜੀ।
ਤੇ ਆਹ ਪਸ਼ੂ ਸੀ ਅੱਜ ਬਾਈ ਗੁਰਵਿੰਦਰ ਹੋਰਾਂ ਦੇ ਕੋਲ, ਤੇ ਨੰਬਰ ਦੋਸਤੋ ਲਗਾਤਾਰ ਸਕਰੀਨ ਦੇ ਉੱਤੇ ਚੱਲਦੇ ਨੇ।
ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਗੁਰਵਿੰਦਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।